ਨਵਾਂ ਸ਼ਹਿਰ ਦੇ ਚੰਡੀਗੜ੍ਹ ਰੋਡ ਤੇ ਸਥਿਤ ਬਰਨਾਲਾ ਕਲਾਂ ਦੇ ਪੈਂਦੇ ਖੇਤਾਂ ਦੇ ਨਾੜ ਨੂੰ ਲੱਗੀ ਅੱਗ। ਮਿਲੀ ਜਾਣਕਾਰੀ ਮੁਤਾਬਕ ਉੱਥੇ ਖੜੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਕੁਝ ਬੱਚੇ ਛਿੱਟੇ ਚੱਕਦੇ ਸਨ ਅਤੇ ਉੱਥੇ ਡੱਬੀ ਤੀਲਾਂ ਦੀ ਵੀ ਪਈ ਮਿਲੀ। ਉਸ ਦੇ ਨਾਲ ਅੱਗ ਲੱਗਣ ਨਾਲ ਕਾਫੀ ਨਾੜ ਨੂੰ ਅੱਗ ਲੱਗ ਗਈ ਅਤੇ ਕਣਕ ਦਾ ਬਚਾਅ ਹੋ ਗਿਆ ਕਾਫੀ ਤੱਕ, ਪਰ ਇੱਥੋਂ ਤੱਕ ਇਹ ਵੀ ਹੈ ਕਿ ਨੁਕਸਾਨ ਵੀ ਕਾਫੀ ਹੋ ਗਿਆ, ਕਿਉਂਕਿ ਠੇਕੇ 'ਤੇ ਲਈ ਜ਼ਮੀਨ ਦੀ ਭਰਪਾਈ ਵੀ ਕਰਨੀ ਹੈ। ਜਿਹੜੀ ਨਾੜ ਨੂੰ ਅੱਗ ਲੱਗੀ ਹੈ, ਉਸ ਦੀ ਤੂੜੀ ਵੀ ਹੁਣ ਸਾਨੂੰ ਮੁੱਲ ਲੈਣੀ ਪਵੇਗੀ। ਆਓ ਸੁਣਦੇ ਹਾਂ ਇਸ ਮੌਕੇ ਤੇ ਜ਼ਿਮੀਂਦਾਰ ਕੀ ਕਹਿੰਦੇ ਹਨ। ਫਾਇਰ ਬ੍ਰਿਗੇਡ ਨੇ ਆ ਕੇ ਵੀ ਮੌਕੇ ਤੇ ਅੱਗ ਨੂੰ ਕਾਬੂ ਪਾਇਆ।
ਉਹ ਉੱਧਰੋਂ ਸ਼ੁਰੂ ਹੋਇਆ ਜੀ ਕੰਮ, ਉਹ ਉੱਥੋਂ ਹੋ ਗਿਆ।
ਫਾਇਰ ਬ੍ਰਿਗੇਡ ਵਾਲੇ ਬਹੁਤ ਲੇਟ ਆਏ, ਫੋਨ ਕੀਤੇ ਤੋਂ ਬਾਅਦ ਚ।
ਹੁਣ ਪਤਾ ਲੱਗਦਾ ਕਿ ਨਿਆਣੇ ਕੋਈ ਉੱਥੇ ਛਿੱਟੇ ਚੁੱਕਦੇ ਤੇ ਉਹਨੀ ਸ਼ਰਾਰਤ ਵਿੱਚ ਡੱਬੀ ਵੀ ਉੱਥੋਂ ਲੱਭੀ ਆ ਸਿਰੇ ਤੋਂ ਜੀ। ਤਿੰਨ ਪਈਆਂ ਕੌਣ ਗੱਲ ਕੌਣ ਕਰੂਗਾ?
ਤਿੰਨ ਦੋ ਤਿੰਨ ਨਿਆਣੇ ਇਹੀ ਦੱਸਦਾ, ਦੋ ਤਿੰਨ ਨਿਆਣੇ ਤੇ ਉਹ ਉਹਦੇ ਆ ਵੀ ਉਹ ਮੁੰਡਾ ਭਈਆ ਭਈਆ ਇਹ ਤਕਰੀਬਨ ਤਿੰਨ ਕੁ ਵਜੇ ਦੇ ਟਾਈਮ ਨਾਲ
ਗੱਲ ਕੌਣ ਕਰੂਗਾ ਜੀ? ਗੱਲ ਅਸੀਂ ਕਰ ਲਵਾਂਗੇ। ਹੈਗਾ ਬਹਾਦਰ ਸਿੰਘ ਮੇਰਾ ਖੇਤ ਆਪਦਾ।
ਅੱਛਾ ਜੀ, ਕਿਵੇਂ ਪਤਾ ਲੱਗਾ ਤੁਹਾਨੂੰ ਜੀ ਅੱਗ ਦਾ?
ਇਹ ਪਤਾ ਲੱਗਾ। ਇਹ ਮੁੰਡਾ ਸੀਗਾ ਇੱਥੇ ਜਗ੍ਹਾ ਤੇ, ਇਹਨੇ ਫੋਨ ਕਰਿਆ, ਇਹ ਮੇਰਾ ਭਾਈ ਸਾਹਿਬ ਆ ਹਰਦਿਆਲ ਸਿੰਘ ਜਿਹੜਾ, ਇਹਨੂੰ ਫੋਨ ਕਰਿਆ ਵੀ ਚਾਚਾ ਜੀ ਜਲਦੀ ਟਰੈਕਟਰ ਲੈ ਗਿਆ, ਉਹ ਖੇਤ ਨੂੰ ਅੱਗ ਲੱਗ ਗਈ, ਆਪਣੇ ਖੇਤ ਦੇ ਬਰਾਬਰ ਆ ਗਈ ਆ।
ਅੱਛਾ ਜੀ। ਅੱਛਾ ਜੀ।
ਇਹ ਫਟਾਫਟ ਭੱਜਿਆ, ਇੱਥੇ ਟਰੈਕਟਰ ਲੈ ਗਿਆ ਇਕੱਲਾ ਹੀ,
ਇੱਕ ਜਿਹੜੀ ਹਲੇ ਕਣਕ ਵੀ ਨਹੀਂ ਮਤਲਬ ਕੀਤਾ ਹੈ।
ਕੁਛ ਵੀ ਨਹੀਂ, ਕਣਕ ਸਾਰੀ ਖੜੀ ਸੀ ਉੱਥੇ।
ਅੱਛਾ ਜੀ।
ਤੇ ਇੱਕ ਮੁੰਡਾ ਇੱਧਰੋਂ ਗਿਆ, ਉਹ ਵੀ ਪਿੰਡ ਦਾ ਹੀ, ਸ਼ਹਿਰੋਂ ਗਿਆ, ਉਹ ਹਲੇ ਉੱਥੇ ਸ਼ੁਰੂ ਹੋਈ ਸੀ।
ਹੂੰ।
ਉਹਨੇ ਦੁਕਾਨ ਤੇ ਮੁੰਡੇ ਨੂੰ ਕਿਹਾ ਵੀ ਆਲੇ ਦੁਆਲੇ ਸਾਰਿਆਂ ਨੂੰ ਰੌਲਾ ਪਾ ਦੇ ਵੀ ਟਰੈਕਟਰ ਲੈ ਕੇ ਭੱਜੋ, ਜਿੱਦਾਂ ਵੀ ਸੁਣਦਾ ਨਾ ਜਾ ਕੇ ਮਦਦ ਕਰੋ, ਉੱਥੇ ਕਣਕ ਨੂੰ ਅੱਗ ਲੱਗ ਗਈ।
ਹੂੰ। ਜੀ।
ਉਹਨੇ ਜਾਂਦੇ ਨੇ ਭਾਈ ਨੂੰ, ਗੁਰਦੁਆਰਾ ਵਾਲਾ ਭਾਈ ਹੈ ਜਿਹੜਾ ਬਾਬਾ ਜੀ, ਉਹਨੂੰ ਕਿਹਾ ਵੀ ਲੌਸਮੈਂਟ ਕਰੋ ਜਲਦੀ ਤੋਂ ਜਲਦੀ, ਮਨਸੇ ਕਲੋਨੀ ਦੇ ਕੋਲ ਅੱਗ ਲੱਗ ਗਈ, ਵੀ ਜਿੰਨਾ ਵੀ ਹੋ ਸਕਦਾ ਉਹਨਾਂ ਵੱਧ ਤੋਂ ਵੱਧ ਦੁਨੀਆ ਜਾਵੇ।
ਹਾਂਜੀ। ਜਿਹੜੀ ਹਲੇ ਕਣਕ ਵੀ ਖੜੀ ਹੈ ਹਨਾ ਹੈਗੀ ਆ, ਤੇ ਇੱਧਰ ਜਿਹੜੀ ਕਣਕ ਵੱਢੀ ਹੋਈ ਆ ਸੀ?
ਹਾਂਜੀ, ਤੇ ਇਹ ਕਣਕ ਵੱਢ ਹੋਈ ਉਹਦੀ, ਥੱਲੇ ਉਹ ਤੂੜੀ ਬਣਾਉਣ ਵਾਲਾ ਪਿਆ ਤਾ ਸਾਰੇ।
ਅੱਛਾ ਜੀ। ਜਿਹੜੇ ਅੱਗ ਲੱਗਣ ਦਾ ਕੋਈ ਪਤਾ ਲੱਗਿਆ ਵੀ ਕਿੱਦਾਂ ਲੱਗੀ ਅੱਗ?
ਅੱਗ ਲੱਗਣ ਦਾ ਪਤਾ ਇਹੀ ਆ, ਉਹੀ ਮੁੰਡੇ ਨੇ ਜਦੋਂ ਫੋਨ ਕਰਿਆ, ਉੱਥੇ ਡੱਬੀਆਂ ਪਈਆਂ ਦੋ ਸਿਰੇ ਤੇ, ਛੋਟੇ ਛੋਟੇ ਨਿਆਣੇ ਆ, ਉਹਨੇ ਕਿਤੇ ਛਿੱਟੇ ਚੁੱਕਦੇ ਨੇ ਅੱਗ ਲਾ ਦਿੱਤੀ।
ਅੱਛਾ। ਅੱਛਾ। ਛਿੱਟੇ ਚੁੱਕਦੇ।
ਕੀ ਕਹਿ ਸਕਦੇ ਉਹਨਾਂ ਨੂੰ, ਕੀ ਕਰ ਸਕਦੇ ਆ?
ਅੱਛਾ, ਕਿੰਨਾ ਕੁ ਨੁਕਸਾਨ ਮਤਲਬ ਜਿਹੜਾ ਹੋ?
ਨੁਕਸਾਨ ਤਕਰੀਬਨ ਦੇਖ ਲਓ ਵੀ ਇਹ ਚਾਲੀ ਪੰਜਾਹ ਹਜ਼ਾਰ ਦਾ ਤਾਂ ਆਹ ਕਣਕ ਵਾਲਾ ਹੀ ਹੋ ਗਿਆ ਜੀ, ਆਹ ਹੀ ਆਹ, ਬਾਕੀ ਉਹ ਵੱਖਰਾ ਹੋ ਗਿਆ ਜਿਹੜਾ ਤੂੜੀ ਬਣਾਉਣ ਵਾਲੀ ਆ।
ਹਾਂਜੀ। ਬਾਕੀ ਤੂੜੀ ਦੇ।
ਤੂੜੀ ਵੀ ਬਹੁਤ ਮਹਿੰਗੀ ਆ ਜੀ, ਚਾਲੀ ਹਜ਼ਾਰ ਨੂੰ ਖੇਤ ਠੇਕੇ ਤੇ ਲਿਆ, ਆਪਾਂ ਠੇਕਾ ਭਰਦੇ ਆ, ਠੀਕ ਹੈ ਜੀ।
ਜੀ ਜੀ। ਹੂੰ। ਜੀ।
ਤੇ ਜੇ ਆਪਾਂ ਤੂੜੀ ਮੁੱਲ ਲੈਂਦੇ ਆ ਤਾਂ ਪੈਂਤੀ ਸੌ ਚਾਰ ਹਜ਼ਾਰ ਨੂੰ ਸਾਨੂੰ ਤੂੜੀ ਮੁੱਲ ਮਿਲਦੀ ਆ।
ਹੂੰ। ਜੀ।
ਪਸ਼ੂਆਂ ਨੂੰ ਕੀ ਬਣਾ ਜਿਹਦੇ ਕੋਲ ਹੈ ਹੀ ਹੁਣ, ਜਿੱਦਾਂ ਹੁਣ ਇਹਨਾਂ ਕੋਲ ਆਹੀ ਰੱਖ ਲਓ, ਕਿਤੇ ਹੋਰ ਹੋਊਗਾ ਦੋ ਚਾਰ ਕਨਾਲਾਂ, ਸਾਰੇ ਗਿਆ ਤੂੜੀ ਮੁੱਲ ਲੈਣੀ ਪੈ ਗਈ, ਸਾਲ ਭਰ ਲਈ ਪੱਠੇ ਲੈਣੇ ਆ ਗਏ ਜੀ ਮੁੱਲ।
ਹਾਂਜੀ। ਜੀ।
ਕੀ ਕਰੂਗਾ ਬੰਦਾ, ਕੀ ਨਹੀਂ ਕਰੂਗਾ ਜੀ?
ਸਰਕਾਰ ਨੂੰ ਕੀ ਕਹੋਗੇ ਇਹਦੇ ਬਾਰੇ?
ਸਰਕਾਰ ਤਾਂ ਹੁਣ ਕੀ ਕਹਿ ਸਕਦੇ ਹਾਂ, ਸਰਕਾਰ ਜੇ ਸਾਡੀ ਕੋਈ ਜਿੰਨੀ ਵੀ ਉਹ ਹੋ ਸਕੇ ਹੈਲਪ ਕਰ ਦੇਵੇ ਤਾਂ ਵਧੀਆ ਗੱਲ ਆ, ਗਰੀਬ ਆਦਮੀ ਦੀ ਹੈਲਪ ਹੋ ਜਾਵੇ ਨਾ ਉਹੀ ਆ।
ਜੀ।
ਅਸੀਂ ਜਿਹੜਾ ਜ਼ਿਮੀਂਦਾਰ ਆ ਉਹ ਤਾਂ ਖਤਮ ਹੋਇਆ ਹੁੰਦਾ,
ਜੀ।
ਕਿਉਂ ਪੈਸਾ ਕਰਜ਼ਾ ਚੱਕੀ ਜਾਂਦਾ, ਕਰਜ਼ਾ ਚੱਕ ਚੱਕ ਕੇ ਉਹਦਾ ਮਤਲਬ ਹੁੰਦਾ ਵੀ ਮੈਨੂੰ ਫਸਲ ਆਣੀ ਆ, ਮੈਂ ਅੱਗੇ ਪਿੱਛੇ ਕਰਕੇ ਵਾਪਸੀ ਕਰਨਾ, ਉਹਨੂੰ ਵਾਪਸ ਕਰੂੰਗਾ।
ਜੀ।
ਕੁਛ ਜਿਹੜਾ ਨਹੀਂ ਦੇਊਗਾ ਉਹਦਾ ਮਿਹਨਤ ਤਾਲਾ ਕਰੂੰਗਾ ਵੀ ਥੋੜਾ ਤੈਨੂੰ ਰੋਕ ਇੱਕ ਟਾਈਮ ਤੇ।
ਹਾਂ, ਆਈ ਚਲਾਈ ਜਿਹੜੀ ਮਤਲਬ ਚੱਲੇ ਆ।
ਹਾਂ ਬਸ ਸਿੱਧਾ ਹੈ। ਤੇ ਚੱਲਦਾ ਹੀ, ਕੀ ਕਰ ਸਕਦਾ ਬੰਦਾ, ਕੁਛ ਨਹੀਂ ਕਰ ਸਕਦਾ, ਬਾਕੀ ਹੁਕਮ ਮਾਲਕ ਦਾ।
ਠੀਕ।
ਹਾਂਜੀ।